ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਮਿਸਤਰੀ ਸਾਹਿਬ ਕਰ ਗਏ ਛੁੱਟੀ। ਆਪੂ ਮਿਸਤਰੀ ਅੱਜ ਕੁਝ ਕੰਮ ਖਰਾਬ ਹੀ ਕਰ ਗਿਆ ਹੈ। ਕਹਿੰਦਾ ਕਬੂਤਰ ਉਡਾਉਣ ਜਾਣਾ, ਕਬੂਤਰਬਾਜ਼। ਮੈਂ ਚੱਲ ਭਾਈ ਉਡਾ ਆ। ਇੱਧਰ ਅਸੀਂ ਆਹ ਕੰਮ ਕਰ ਲੂੰਗੇ, ਮੈਂ ਕਿਹਾ ਇੰਨੇ ਹੋਰ ਕਿਆ ਕਰਨਾ। ਤਾਂ ਫਿਰ ਹੁਣ ਇੱਧਰ ਰੂੜੀ ਕੁੱਟਣ ਲਾਤੇ ਅੰਦਰ, ਜਿੰਨਾ ਕੁ ਫਰਸ਼ ਪਾਉਣਾ, ਮੈਂ ਕਿਹਾ ਵੀ ਰੂੜੀ ਕੁੱਟ ਦੋ।
ਕਰੀ ਚੱਲੋ।
ਹੈਂ?
ਹੁਣ ਤਾਂ ਗੇੜ ਵਿੱਚ ਹੀ ਆ।
ਹਾਂ, ਨਾਲੇ ਲੇਵਲ ਕਰ ਦੂੰਗੇ ਅਸੀਂ। ਤੇ ਨਾਲੇ ਮੈਂ ਕਿਹਾ ਅੱਜ ਘਾਣੀ ਘੂਣੀ ਕਢਾ ਲਿਆ ਮੈਂ, ਰੜਕੇ ਨੂੰ ਪਵਾ ਕੇ ਲਿਆਉਣੇ ਦੋ ਝਾੜੂ ਟੁੱਟੇ ਵੇ ਆ। ਫਿਰ ਇਹੀ ਕੰਮ ਪਰ ਹੋ ਗਿਆ ਅੱਜ। ਮੈਂ ਕਿਹਾ ਵੀ ਪਹਿਲਾਂ ਇਹੀ ਕੰਮ ਨਿਬੇੜਾਂ, ਜਾਈ ਨਹੀਂ ਹੁੰਦਾ ਹੈਗਾ।
ਨਿਬੇੜ ਦੇ ਨਿਬੇੜ। ਆਹ ਕੱਲ੍ਹ ਨੂੰ ਫਿਰ ਆਪਣੇ ਪੈ ਜੂ ਉੱਪਰ।
ਫਰਸ਼ ਦਾ ਦੇਖਦੇ ਆ, ਪਰਸੋਂ ਚੌਥੇ ਨੂੰ ਪਾ ਲਾਂਗੇ। ਪਹਿਲਾਂ ਫਰਸ਼ ਪਾਉਣਾ ਹੋਇਆ, ਪਹਿਲਾਂ ਪਾ ਲਾਂਗੇ। ਫਰਸ਼ ਨੂੰ ਬੰਦੇ ਜ਼ਿਆਦਾ ਚਾਹੀਦੇ ਆ ਨਾ।
ਆਹੋ, ਫਿਰ ਥੋੜਾ ਹੀ ਆ, ਕਿੰਨਾ ਕੁ।
ਪਿਆ ਹੋਇਆ ਆਪੂ ਉਦੋਂ ਕਿੰਨਾ ਕੁ ਤਾਂ ਉਹ।
ਆਹ ਉੱਥੇ ਚਲੀ ਜਾਣੀ ਮਸ਼ੀਨ।
ਕਾਹਨੂੰ ਜਾਂਦੀ ਆ? ਦੋ ਬੰਦੇ ਤਾਂ ਉਹਦੇ ਵੀਰੇ ਰਹਿੰਦੇ ਆ।
ਆਹ ਚੱਲ ਕੋਈ ਨਹੀਂ।
ਰੇਤਾ ਬਜਰੀ ਵੀਰੇ ਰਹਿਣੇ।
ਆਹੋ ਫਿਰ।
ਤਿੰਨ ਬੰਦੇ ਉੱਧਰ ਚਾਹੀਦੇ ਆ ਘੱਟੋ ਘੱਟ।
ਅੱਗੇ ਵੀ ਤਾਂ ਇਹੀ ਤੇ, ਹੋਰ ਕਿਹੜਾ?
ਅੱਗੇ ਕੋਲ ਤਾਂ।
ਆਹੋ।
ਹੁਣ ਰੇਤਾ ਬਜਰੀ ਵੀ ਦੂਰ ਹੋ ਜਾਣਾ, ਇੱਕ ਆਹ ਪੰਗਾ ਹੋ ਜਾਂਦਾ, ਗਰਮੀ ਬਹੁਤ ਆ, ਹੁੰਦਾ ਨਹੀਂ ਉਹਨਾਂ। ਦੋ ਬੰਦੇ ਰੇਤੇ ਬਜਰੀ ਪਰੇ ਰਹੇ ਉਦਣ। ਹਾਂ, ਬਾਕੀ ਦੇਖਦੇ ਆ, ਬੋਲੇ ਨੂੰ ਮੰਗ ਲਾਂਗੇ ਇੱਕ ਦਿਨ ਵਾਸਤੇ।
ਆਹੋ।
ਉਹਨੂੰ ਕਹੂੰਗਾ ਇੱਕ ਦਿਨ ਵਾਸਤੇ ਦੇ ਦੇ। ਲੱਦ ਤਾ ਸਮਾਨ? ਕਿਹੜੇ ਚ ਕਿਆ ਕੁਛ ਆ? ਦੱਸ ਵੀ ਦਿਓ ਕੁਛ।
ਆਹ ਸਰੋਂ ਦਾ। ਆਹ ਦੂਸਰੀ ਸਾਈਡ ਤੇ।
ਠੀਕ ਆ। ਕੈਨੀਆਂ ਰੱਖਤੀਆਂ, ਓਕੇ।
ਇੱਕ ਹੋਰ ਰੱਖੂੰਗਾ ਜੀ।
ਕਿਆ ਚੀਜ਼ ਆ?
ਪੀਪੀ ਰੱਖ ਦਿੰਦਾ।
ਇੰਨਾ ਤੇਲ ਹੋ ਜੂ?
ਜਿਹੜਾ ਬੋਤਲ 'ਚ ਪਾ ਦਿੰਦੇ ਆ, ਉਹ ਪੀਪੀ 'ਚ ਪਾ ਲਿਆ।
ਪੀਪੀ ਦੇ ਦੇ ਚੱਲ। ਛੋਟੂ ਐਂ ਕਰ, ਆਹ ਸਮਾਨ ਚੱਕ ਹੁਣ ਮੇਰੇ ਆਉਂਦੇ ਨੂੰ ਨਾ, ਆ ਮੈਟ ਮੂਟ ਚੱਕ ਦੇ। ਇਹਨੂੰ ਸਾਫ਼ ਕਰਕੇ ਮਿੱਟੀ ਪੱਟਣੀ ਆ। ਜ਼ਿਆਦਾ ਇਹ ਨਾ ਮਿੱਟੀ ਆਹ ਉਰੇ ਆਹ ਓਟੀਏ ਦੇ ਕੋਲ, ਇਹ ਪੱਟ ਕੇ ਉਧਰ ਭੇਜਣੀ ਅੰਦਰ। ਉਹ ਉੱਥੇ, ਇੱਥੇ ਜੇ ਢੇਰ ਲਾ ਲਾ ਚਾਹੇ, ਇੱਥੇ ਟਰੈਕਟਰ ਵਾਲੀ ਜਗ੍ਹਾ। ਉਧਰ ਦੇਖਦੇ ਆ ਕਿਆ ਬਣਦਾ। ਉਧਰ ਤਾਂ ਬੜੀ ਇੱਟ ਲਾ ਦੂੰਗੇ, ਉੱਥੇ ਬੜੀ ਇੱਟ ਲਾ ਦਾਂਗੇ।
ਬੜੀ ਲਾ ਲੈ, ਛੋਟੀ ਲਾ ਲੈ, ਕੋਈ।
ਨਹੀਂ, ਛੋਟੀ ਤਾਂ ਫਿਰ ਮਿੱਟੀ ਪਾਉਣੀ ਪੈਣੀ ਆ ਨਾ।
ਪਵਾ ਦੇ
ਉਹ ਇੱਧਰ ਲਾ ਦਾਂਗੇ ਛੋਟੀ।
ਉਹ ਤੇਰੀ।
ਇਹ ਤਾਂ ਗਿਆ ਗਿਆ ਮਿੱਟੀ ਪਾ ਲਾ, ਠੀਕ ਆ। ਟਰੈਕਟਰ ਵਾਲੀ ਜਗ੍ਹਾ, ਟਰੈਕਟਰ ਪਾਸੇ ਕਰ ਦੇਣਾ ਆਪਾਂ ਨੇ।
<laughs>
ਤੇਲ ਵੀ ਹੈਗਾ? ਤੇਲ?
ਤੇਲ ਪਵਾ ਲਿਓ।
ਕਾਤੇ ਪਵਾਇਆ ਨਹੀਂ?
ਉਦੋਂ 100 ਰੁਪਏ ਦਾ ਪਵਾਇਆ ਤਾ।
ਆਏ ਹਾਏ ਹਾਏ। ਹਾਂ, ਆਹ ਤੇਲ ਮੁਕਾ ਦਿੰਦਾ ਗੱਡੀ ਦਾ।
ਇਹ ਜਾਂਦੀ ਨਹੀਂ ਇੰਨੀ ਦੂਰ ਤੱਕ, ਤਾਂ ਇਹਦੇ ਚ ਪਵਾ ਲਈ।
ਇਹ ਐਵਰੇਜ ਨਹੀਂ ਰਹੀ ਜਮਾਂ ਹੀ, ਮੈਂ ਕਹਿੰਦਾ 25-30 ਦੀ ਐਵਰੇਜ ਮਸਾਂ ਹੋਣੀ ਹੈ ਮੈਨੂੰ ਲੱਗਦੀ।
ਵਜਨ ਵੀ ਬਹੁਤ ਖਿੱਚਦੀ ਹੈ ਜੀ।
ਵਜਨ ਕਰਕੇ ਤੇ ਮਰਦੀ ਆ। ਹੁਣ ਦੇਖ, 2.5 ਕੁਇੰਟਲ ਦਾ ਆਵੇਂ ਨਾਰਮਲ ਵਜਨ ਹੋ ਗਿਆ ਸਾਰੀ ਇਹਦਾ ਆਪਣਾ।
ਹਾਂ।
ਉਹਤੇ ਬਾਅਦ ਹੁਣ ਜਿਹੜਾ ਵਿੱਚ ਲੱਦ ਹੋ ਜਾਣਾ, ਉਹਦੇ ਦਾ ਵਜਨ ਹੋ ਜਾਂਦਾ।
ਇਹ 2 ਕੁਇੰਟਲ ਦੇ ਘੱਟ ਕਦੇ ਨਹੀਂ ਆਉਂਦੀ ਕਿਤੇ ਵੀ।
ਉਧਰ ਮੈਂ ਜੋਕੀ ਦੀ 2.25 ਕੁਇੰਟਲ ਦੀ ਹੋਈ ਆ ਸਾਰੀ ਉਹ।
ਉਹ ਇਹਦੇ ਚ ਸਮਾਨ ਰੇਤਾ ਹੋ ਗਿਆ, ਸੀਮੈਂਟ, ਸਾਰਾ ਕੁਝ ਇਹਦੇ ਤੇ ਆਉਂਦਾ।
ਠੀਕ ਆ ਫਿਰ।
ਲਓ ਜੀ, ਘਾਣੀ ਕਢਾ ਲਿਆ ਏ, ਰਲਕੇ ਪਵਾ ਲਿਆ ਏ ਤਿੰਨ।
ਤਿੰਨਾਂ ਦਾ ਅਲੱਗ ਅਲੱਗ, ਇੱਕ ਇਹ ਸ਼ੈੱਡ ਦਾ, ਇੱਕ ਪੁਰਾਣੀ ਸ਼ੈੱਡ ਦਾ, ਇੱਕ ਵਿਹਲੇ ਦਾ ਹੈ ਜੀ।
ਦੈੜ ਘਾਣੀ ਚੱਕ ਰੱਖ। ਉਧਰ ਫੋਨ ਆਉਂਦਾ ਮਲਕੀਤ ਬਾਈ ਦਾ।
ਹਾਂਜੀ।
ਕਹਿੰਦਾ ਮੇਰਾ ਮੋਟਰਸਾਇਕਲ ਪੈਂਚਰ ਹੋ ਗਿਆ ਮੰਡ 'ਚ। ਕਹਿੰਦਾ ਰੇਹੜੀ ਲੈ ਕੇ ਪਹੁੰਚ। ਕਹਿੰਦਾ ਚੱਕ ਕੇ ਲਿਆਉਣਾ। ਉਹਦੇ ਦਾ ਹੁਣ ਵੀ ਪਾਣੀ ਪੀ ਜਾਂਦੀ ਹੈ ਦਿਨ 'ਚ ਵੀ।
ਇਹ ਤਾਂ ਪਹਿਲਾਂ ਦੂਈ ਪੀਂਦੀ ਸੀ, ਮੈਂ ਹੁਣ ਕਦੇ ਕੋਲੇ ਕੋਲੇ ਭਰ ਕੇ ਗਿਆ, ਸਾਰੇ ਸਾਰੇ ਖਾਲੀ ਹੋ ਗਏ।
ਆ ਪੀ ਗਈ ਸਾਰੇ। ਉਹ ਕਰਨਾ ਪੈਣਾ, ਉਧਰ ਲਾਈਏ ਟੈਂਕੀ ਅੱਜ।
ਲਾਉਣੀ ਪੈਣੀ ਹੈ ਜੀ।
ਹਾਂ।
ਇਹ ਤਾਂ ਚਵੱਚੇ ਤੇ ਪੀਂਦੀਆਂ ਹੀ ਨਹੀਂ।
ਹਾਂ।
ਹੁਣ ਮੈਂ ਸਾਰੀਆਂ ਅੰਦਰ ਬੰਨ੍ਹੀਆਂ ਬਾਹਰੋਂ।
ਹਾਂ।
ਸਾਰੀਆਂ ਨੂੰ ਮੈਂ ਜ਼ੋਰ ਲਾ ਲਿਆ ਕਿ ਚਵੱਚੇ ਤੇ ਪਾਣੀ ਪੀ ਲੈਣ।
ਹਾਂ।
ਕੋਈ ਚਵੱਚੇ ਤੇ ਨਹੀਂ ਪੀ ਗਿਆ ਜੀ, ਆਪਣੇ ਕੱਖ ਖਾਧੇ, ਆ ਕੇ ਕੌਲਿਆਂ 'ਚ ਪੀ।
<laughs>
ਅਕਲ ਆ ਗਈ ਇਹਨਾਂ ਨੂੰ ਕਿ ਕੌਲਿਆਂ 'ਚ ਪੀਵਾਂਗੇ।
ਦੇਤਾ ਸਹੀ ਕਰਤਾ ਖਾਲੀ ਬਿਲਕੁਲ। ਲੈ, ਵਿੱਚ ਤੇ ਚੱਟ ਵੀ ਗਈ, ਹੁਣ ਸੂਈ ਲੱਗ ਗਈ।
ਉਹਨੇ ਬਹੁਤ ਪੀਤਾ ਪਹਿਲਾਂ, ਇਹਨੂੰ ਬਹੁਤ ਪਿਲਾਇਆ ਹੁਣ ਮੈਂ ਭਰਦਾ ਤਾ ਜੀ।
ਉਹੀ ਗੱਲ ਕਰਦਾ। ਲਾਈਏ ਅੱਜ ਪਾਣੀ ਦਾ ਸਿਸਟਮ, ਮਾੜਾ ਮਾੜਾ ਜਿਹਾ ਰਹਿ ਗਿਆ ਬਸ। ਉਹ ਤਾਂ ਸਰੂਕੇ ਵੀ ਮਾਰ ਗਈ, ਬੱਸ ਕਰ। ਚੱਲ ਚੱਲ ਤਾਰ ਦੇ, ਆ ਜਾ, ਚੱਲੀਏ। ਲਿਆ ਮੈਂ ਦੇਖਾਂ ਉਹਨੂੰ ਫੋਨ ਕਰਕੇ ਵੀ ਲਿਆਉਣਾ ਮੋਟਰਸਾਇਕਲ ਵੀ ਤਾਂ ਚੱਕ ਕੇ ਕਿ ਨਹੀਂ। ਵਰਦੀ ਪਾ ਲਈ ਸਿਆਲ ਵਾਲੀ।
ਹਾਂਜੀ।
ਇਹ ਵੀ ਸਾਲਾ ਕਲੇਸ਼ ਹੁੰਦਾ ਕੱਪੜੇ ਕਢਾਉਣ ਵਾਸਤੇ, ਪਤਾ ਨਹੀਂ ਕਿੱਥੇ ਲੁਕੋ ਲੁਕੋ ਕੇ ਰੱਖੇ ਹੋਏ ਹੁੰਦੇ ਆ।
ਸਿਆਲਾਂ ਦੇ ਪੂਰੀਆਂ ਬਾਹਾਂ
ਦੀ ਸ਼ਰਟ ਚੱਲਣੀ ਗੰਨੇ 'ਚ ਨਹੀਂ, ਛਿੱਲ ਕੇ ਸੁੱਟ ਦੇਣੀਆਂ ਬਾਹਾਂ। ਉਹਨੇ ਤਾਂ ਹੱਥ ਛਿੱਲ ਦੇਣੇ।
ਇਹ ਤਾਂ ਹੈ।
ਗੰਨਾ ਬੜਾ ਏ। ਅੱਗੇ ਟੀ-ਸ਼ਰਟਾਂ ਹੀ ਹੁੰਦੀ ਸੀ, ਪਤਾ ਨਹੀਂ ਕਿੱਥੇ ਗਈਆਂ।
ਪੂਰੀਆਂ ਬਾਹਾਂ ਦੀਆਂ ਉਹ ਰੰਗ ਬਰੰਗੀਆਂ ਜਿਹੀਆਂ।
ਲੈ ਕੇ ਆਉਂਗਾ ਹੁਣ, ਸਪਰੇਅ ਵੀ ਕਰਨੀ ਪਰਸੋਂ ਚੌਥੇ ਨੂੰ। ਛਿੱਟਾ ਹੀ ਦੇਣਾ, ਕੇਰ ਕਿੱਥੇ ਹੋਣਾ।
ਘੰਟੇ ਕੁ ਚ ਹੋ ਜਾਣਾ।
ਅੱਜ ਲੈ ਪ੍ਰਵੀਨ ਤੂੰ।
ਬਾਕੀ ਇੱਧਰ ਤਾਂ ਹੋ ਗਿਆ ਜੀ। ਹੈਂ?
ਦਵਾਈ।
ਦਵਾਈ ਰਹਿੰਦੀ ਹੈ ਜੀ ਰੱਖਣੀ ਨੂੰ। ਗੱਡੀ ਲੋਡ ਕਰ ਲਈ ਆ।
ਯੂਰੀਆ ਜਾ ਰਹੀ ਹੈ, ਪਾਣੀ ਦੀ ਬੋਤਲ।
ਉਹ ਵੀ ਰੱਖਾਂਗੇ ਜੀ।
ਹਾਂ, ਰੱਖ ਲੈ ਸਾਰਾ ਕੁਝ।
ਹਾਂਜੀ।
ਇਹਦਾ ਫੇਰ ਤਾਂ ਦੋ ਵਾਰੀ।
ਇਹ ਤਾਂ ਬਣ ਗਿਆ। ਇਹ ਵੀ ਐਨ ਬਣ ਗਿਆ।
ਇਹਦੇ ਪਰ ਮਾੜੀ ਜਿਹੀ ਮਿੱਟੀ ਗੇਰ ਕੇ ਟਾਇਲ ਹੀ ਲਾਉਣੀ ਆ ਉਹਦੇ।
ਹਾਂ, ਹਾਂ, ਬੜੀ ਉੱਤੇ ਵਾਲੇ।
ਹਾਂ, ਰੇਤਾ ਜਿਹਾ ਪਾ ਕੇ ਆਹ ਟਾਇਲ ਲਾ ਦੇਣੀ। ਕੱਲ੍ਹ ਨੂੰ ਤੇ ਪਹਿਲਾਂ ਉਹ, ਪਰ ਉਹਨੇ ਉੱਧਰ ਕਰਨਾ ਜੀ, ਛੁੱਟੀ ਕਰਨੇ ਕਰਕੇ ਸਾਰਾ ਕੰਮ ਵਿਗਾੜਤਾ ਉਹਨੇ।
ਹਾਂ, ਇਹ ਤਾਂ ਹੈ।
ਨਹੀਂ ਤਾਂ ਫਿਰ ਇੱਥੇ ਕੱਲ੍ਹ ਨੂੰ ਟਾਇਲ ਲਵਾ ਦੇਣੀ ਸੀ। ਫਰਸ਼ ਵੀ ਦੇਖਣਾ ਪੂਰਾ ਹੁੰਦਾ ਕਿ ਨਹੀਂ ਬਜਰੀ।
ਇਹ ਤਾਂ
ਲਾਲ ਰੋੜੀ ਦਾ ਕਰਤੀ ਪੂਰੀ ਬਾਪੂ ਨੇ।
ਬਾਬਾ ਜੀ ਨੇ ਕਿਹਾ ਪਵਾ ਪਵਾ ਕੇ ਇੱਧਰ ਨੂੰ ਵਧਾ ਹੀ ਦਿੱਤਾ ਇੰਨਾ। ਬਾਬਾ ਜੀ ਨੇ ਕਿਹਾ ਤਾਂ। ਹੈਂ ਬਾਬਾ ਜੀ? ਮੈਂ ਕਿਹਾ ਤੁਹਾਡੇ ਕਹਿਣੇ ਤੇ ਇੰਨਾ ਵਧ ਗਿਆ।
ਚਲੋ ਵਧੀਆ ਹੈ।
ਰਾਹ ਉਹਦਾ ਰੋੜੀ ਦਾ ਚੱਕਰ ਪੈਂਦਾ ਬਜਰੀ ਦਾ।
ਨਹੀਂ ਪੈਂਦਾ, ਪੂਰੀ ਆ। ਹੋਰ ਆਜੂ।
ਉਹ ਤਾਂ ਹੈ, ਫਿਰ ਹੋਰ ਆਜੂ, ਫਿਰ ਤਾਂ ਚਾਹੇ ਸਾਰੇ 'ਚ ਪੈ ਜਾਣਾ। ਚਲੋ ਬਾਬਾ ਜੀ, ਚੱਲੇ ਅਸੀਂ ਮੋਟਰ ਤੇ ਨੂੰ।
ਚਲੋ ਜੀ।
ਓਕੇ, ਤਾਰ ਲਓ ਜੀ।
ਗੱਡੀ ਦਾ ਇਹ ਬਹੁਤ ਫਾਇਦਾ ਵਾ ਭਾਈ ਇਹਦਾ, ਦੇਖ ਲਓ।
ਖੋਲਾ ਖੋਲਾ।
ਹੈਂ? ਮੈਂ ਕਿਹਾ ਇਹਦਾ ਇਹੀ ਫਾਇਦਾ ਏ, ਜਿਕਣਾ ਮਰਜ਼ੀ ਲੱਦ ਕੇ ਲੈ ਜਾਓ, ਸਾਰੇ ਕੰਮ ਆਉਂਦੀ ਆ।
ਮੌਸਮ।
ਮੌਸਮ ਪਰਸੋਂ ਨੂੰ ਮੀਂਹ ਦੱਸਿਆ ਹੋਇਆ ਹੈ ਨਾ ਜੀ।
ਅੱਜ ਵੀ ਹਵਾ ਦੱਸਦੇ ਤੇ ਆਈ ਹੈ ਨਹੀਂ ਕੁਛ, ਬਚਾਅ ਹੋ ਗਿਆ। ਪਰ ਦੱਸਦੇ ਤੇ ਵੀ ਮੌਸਮ ਗੜਬੜ ਅੱਜ ਵੀ।
ਇਹ ਭਰ ਗਿਆ ਬਾਬਾ ਜੀ ਪੂਰਾ? ਪਰਲੇ ਨੱਕੇ ਤੋਂ ਬਾਬਾ ਹੀ ਗਏ ਆ ਭਰ ਕੇ।
ਬੰਦ ਕਰਕੇ ਗਿਆ, ਮੈਂ ਤਾਂ ਕਰਿਆ ਨੀ। ਕੀ ਦੇਖਣਾ ਅੱਧਾ?
ਨਾ, ਮੈਂ ਪਹਿਲੇ ਤਿੰਨ ਕਿਆਰੇ ਉਰਲੇ ਭਰਨੇ ਤੇ ਉਰਲੀ ਸਾਈਡ ਤੇ, ਬਾਕੀ ਪਰਲੇ ਤੇ ਭਰਨੇ ਤੇ ਦੋ।
ਚੱਲ ਜਾਂ ਪਾਉਂਗਾ ਹੁਣ ਦੇਖੂੰਗਾ ਹੀ।
ਠੀਕ ਹੈ। ਗਾਂ ਦੀ।
ਵੀ ਭਰਿਆ ਵਾ ਕਿ ਰਹਿੰਦਾ। ਜੇ ਰਹਿੰਦਾ ਹੋਇਆ ਫਿਰ ਚਲਾ ਦੂੰਗਾ, ਹੁਣ ਕਿਹੜੇ ਲਾਈਟ ਭੱਜਦੀ ਹੈ।
ਇਹ ਤਾਂ ਹੈ ਜੀ। ਬਾਬਾ ਜੀ, ਯੂਰੀਆ ਦੇ ਡਲੇ ਬਹੁਤ ਛੇਤੀ ਬਣ ਜਾਂਦੇ ਆ, ਹੈ ਨਾ ਜੀ?
ਨਾਈਟ੍ਰੋਜਨ ਹੁੰਦੀ ਹੈ, ਛੇਤੀ ਜੰਮ ਜਾਂਦੀ ਆ।
ਹਾਂ, ਇਹ ਹਮੇਸ਼ਾ ਹੀ ਭਰਨੇ ਪੈਂਦੇ।
ਹਵਾ ਲੱਗ ਕੇ ਵੀ ਨਰਮ ਹੋ ਕੇ। ਡਾਇਆ ਜਾਂ ਸਾਲ ਰੱਖ ਛੱਡ, ਉਹਦੇ ਡਲੇ ਨਹੀਂ ਬਣਦੇ। ਜੇ ਉਹਨੂੰ ਹਵਾ ਲੱਗੂਗੀ ਤਾਂ ਉੱਥੇ ਜੰਮੂਗਾ ਮਾੜਾ ਮੋਟਾ ਜਿਹਾ, ਵਿੱਚ ਤੇ ਨਹੀਂ ਜੰਮਦਾ।
ਆ ਉਹਦੇ 'ਚ ਹੋਊਗਾ ਜਿਹੜਾ ਖੁੱਲਾ ਥੈਲਾ, ਫਿਰ ਉਹਦੇ 'ਚ ਮਾੜਾ ਮੋਟਾ ਜੰਮਿਆ ਹੋਊ ਉੱਪਰ।
ਹੁਣ ਇਹ ਦੇਖ ਲੈ ਤੂੰ, ਜਨਵਰੀ ਮਹੀਨੇ ਦਾ ਬਣਿਆ ਵਾ ਹਲੇ। 4 ਮਹੀਨੇ ਹੋਏ ਆ।
ਕਿੱਥੇ ਲਿਖੀ ਵੀ? ਉਹ ਲਿਖੀ ਵੀ ਜਨਵਰੀ 2025।
ਹੈ?
ਜਨਵਰੀ 2025।
ਉਹੀ 4 ਮਹੀਨੇ ਹੋਏ ਆ।
ਹਾਂਜੀ।
ਭੈਣ ਮੂਰੇ ਕੱਪੜਿਆਂ 'ਚ ਗਰਮੀ ਬਹੁਤ ਲੱਗਦੀ।
ਗਰਮੀ ਲੱਗਣੀ ਓ ਆ।
ਉਹੀ ਲੱਗਣੀ ਹੈ।
ਗਰਮੀ ਹੈ ਜੀ।
ਹੂੰ।
35-36 ਡਿਗਰੀ ਤੇ ਟੈਂਪਰੇਚਰ ਆ ਹੁਣ ਇਸ ਟਾਈਮ। ਵੱਧੇ ਹੋਣਾ ਹੈ, ਕਿਆ ਪਤਾ।
ਹੂੰ।
ਇਹ ਟਾਈਮ ਤਾਂ ਅੱਗੇ ਸਗੋਂ ਜ਼ਿਆਦਾ ਗਰਮੀ ਹੋ ਜਾਂਦੀ ਆ। ਜਾਂ ਇਹ ਤੇ ਜਾਂ ਤਾਂ ਸਾਜਰੇ ਸਾਜਰੇ ਹੋਵੇ, 6 ਵਜੇ ਨੂੰ ਲੱਗ ਜਾਈਏ, 4:45।
ਪਾਣੀ ਤਾਂ ਹੁਣ ਭਰਿਆ।
ਉਹੀ ਚੱਕਰ ਆ। ਆ ਕੌਲਾ ਪਾਣੀ ਦਾ ਛਿੜਕਣੇ ਨੂੰ ਹੈ।
ਚੱਲ ਕੋਈ ਨੀ।
ਹੋ ਗਿਆ ਜੀ ਰੈਡੀ।
ਉਧਰ ਜੇ ਮਲਕੀਤ ਬਾਈ ਦਾ ਫੋਨ ਆਉਂਦਾ।
ਹਾਂਜੀ, ਅੱਛਾ ਮੋਟਰਸਾਇਕਲ।
ਸਵੇਰੇ ਜਦ ਚੱਕਣ ਚੱਲਿਆ ਤਾਂ ਮੋਟਰਸਾਈਕਲ ਰੇੜੀ ਪਰ, ਜਦ ਕਹਿੰਦਾ ਹੁਣ ਮੈਂ ਰੋਪੜ ਲੰਘ ਗਿਆ, ਕਹਿੰਦਾ ਤੀਏ ਪੈਰ ਚੱਲੂਗੇ।
ਹਾਂਜੀ।
ਤੀਏ ਪੈਰ ਮੈਂ ਰੋਪੜ ਲੰਘ ਗਿਆ, ਜਦ ਮੈਨੂੰ ਫੋਨ ਆਇਆ, ਕਹਿੰਦਾ ਕਿੱਥੇ ਆ? ਮੈਂ ਰੋਪੜ ਆ।
<laughs>
ਕਹਿੰਦਾ ਫਿਰ ਮੋਟਰਸਾਈਕਲ ਮੈਂ ਉਹ ਸ਼ਾਮ ਨੂੰ ਚੱਕ ਕੇ ਲਿਆਉਂਗੇ।
ਹੁਣ ਸ਼ਾਮ ਨੂੰ ਰੇਹ ਪਾਉਣ ਆ ਗਏ।
ਹੁਣ ਰੇਹ ਰੂ ਪਾ ਕੇ ਨਾ ਜਾਉਂਗੇ, ਰੇਹ ਪਾ ਕੇ ਕਿੰਨਾ ਕੁ ਟਾਈਮ ਲੱਗਣਾ?
ਭਾਬੀ ਆ ਕਾਹਦਾ ਹੈ?
ਰੇਹ ਪਾਉਣ ਨੂੰ ਕਿਹੜੇ 5 ਸਾਲ ਲੱਗਣੇ ਆ।
ਆਓ ਕਿ ਆਏ ਉਹ?
ਫਿਰ ਰੇਹ ਪਾ ਕੇ ਫੇਰ ਜਾਊਂਗਾ ਲੈਣ ਉਹਨਾਂ ਨੂੰ। ਉਹਦਾ ਮੋਟਰਸਾਈਕਲ ਚੱਕ ਕੇ ਲਿਆਉਣਾ ਉੱਥੇ ਤੇ।
ਠੀਕ ਹੈ।
ਉਹਨੂੰ ਕਹਿਣਾ ਉਹਦੇ ਹੋਈ ਨੂੰ ਸਾਰੇ ਨੂੰ ਸੱਟਿਆ ਕਿਤੇ। ਆਹ ਰੋਜ਼ ਇਹ ਪੈਂਚਰ ਹੋਇਆ ਰਹਿੰਦਾ, ਕਦੇ ਕੁਛ ਹੋ ਜਾਂਦਾ ਉਹਨੂੰ।
ਪਹਿਲਾਂ ਕੋਈ ਟੁੱਟ ਗਿਆ ਤਾਂ ਜਦ ਲੈ ਕੇ ਆਂਦਾ ਤਾਂ।
ਜਦ ਜੇ ਲੈਣ ਗਿਆ ਹੀ ਤਾਂ ਆ ਗਿਆ ਤਾਂ ਲੈ ਕੇ ਉਹ।
ਹਾਂ ਜੀ, ਚਲੋ ਦੇਖ ਲਈ।
ਵੀ ਤੂੰ ਤੈਨੂੰ ਇੱਕ ਪ੍ਰਧਾਨ ਮੰਤਰੀ ਜਿਹਨੇ ਫੋਨ ਤਾਂ ਤੈਨੂੰ ਆਉਂਦੇ ਦਿਹਾੜੀ 'ਚ ਜਾਂ ਦੇਖ ਲੈ।
ਮੈਨੂੰ ਕੰਪਨੀ ਦੇ ਆਉਂਦੇ ਆ ਜਿੰਨੇ ਵੀ, ਪਤਾ ਨਹੀਂ ਕਾਤੇ।
ਹੁਣ ਕਿਆ ਕਰ ਸਕਦੇ ਆ ਜੀ ਆਉਂਦੇ।
ਹੱਥ ਤੇ ਰੇ ਗਲੇ ਮਾਂਜ ਲਾ।
ਲੈ ਲਓ ਦੇਖ ਲਓ।
ਕਰਨਾ ਕਿਆ ਹੈ? ਜੌਬ ਫਰਾਡ ਕਾਲ ਹੈ।
ਬਸ।
ਕਰ ਲੈ ਜੌਬ ਕਹਿੰਦੇ ਤੈਨੂੰ ਉਹ।
ਮੈਨੂੰ ਉਹ ਹੈ ਨਾ, ਪਤਾ ਨਹੀਂ ਕਾਹਤੇ ਆਈ ਜਾਂਦੇ ਆ ਤੁਹਾਡੇ ਵਾਲੇ ਨੰਬਰ ਤੇ ਬਸ।
ਚੱਲ ਕੋਈ ਨੀ।
ਹੁਣ ਕਿਆ ਕਰ ਸਕਦਾ ਜੀ। ਚਲੋ ਲੱਗ ਕਰੀਏ ਸ਼ੁਰੂ, ਭਰ ਲਓ ਝੋਲੀ ਪਹਿਲੀ। ਹਾਂਜੀ, ਸਟਾਰਟ।
ਸਟਾਰਟ ਤਾਂ ਹੈਗੇ, ਵਿੱਚ ਵੜ ਕੇ ਦੇਖਦੇ ਆ ਵੀ ਕਿੰਨਾ ਕੁ ਉੱਚਾ ਹੋ ਗਿਆ ਹੁਣ। ਲੇਟ ਹੋ ਗਿਆ ਛਿੱਟਾ ਅਸਲ 'ਚ।
ਹਾਂਜੀ, ਉਹ ਘਰ ਕੰਮ ਕਰਕੇ ਹੁਣ ਬੀਜੀ ਚੱਲਦੇ ਆਪਾਂ, ਬੀਜੀ ਚੱਲਦੇ ਥੋੜੇ ਜਿਹੇ ਹੱਲੇ ਨਾ।
10 ਕੁ ਦਿਨ ਪਹਿਲਾਂ ਚਾਹੀਦਾ ਉਹਦਾ। ਬੀਜੀ ਵੀ ਨਹੀਂ ਤੇ ਹੈਗੇ, ਬਸ ਘੋਲੇ ਹੋ ਜਾਂਦੀ ਆ ਹਨਾ, ਜਾਂਦੀ ਘੋਲ ਮਾਰੇ ਜੱਟ ਨੂੰ।
ਮਿਸਤਰੀ ਕਰਕੇ ਜੀ। ਹਾਂ, ਇਹ ਤਾਂ ਹੈ।
ਓ ਲੇਟ ਹੋਣੀ ਹੋ ਗਏ ਬਸ।
ਹਾਂਜੀ।
ਐਦਾਂ ਜੇ ਬਾਜਰਾ ਬੀਜਣਾ।
ਕੰਮ ਹੋਰ ਉਹ ਪਈਆਂ ਥੈਲੀਆਂ ਜੀਆਂ ਤਿੰਨ ਘਰਾਂ ਹਰੇ ਲਿਆ ਕੇ ਰੱਖੀਆਂ ਹੋਈਆਂ ਆਪਾਂ।
ਰੌਣੀ ਕਰ ਲਿਆ ਤਾਂ ਹੁਣ ਫੇਰ ਰੌਣੀ ਕਰਦਾ, ਫੇਰ ਬੀਜਦੇ ਆ।
ਬਸ ਕਰੋ ਸ਼ੁਰੂ, ਕਰੋ ਸ਼ੁਰੂ।
ਹੈਂ ਚੱਲ ਬਸ ਕਰਾ।
ਗਰਮੀ ਹੈ ਜੀ।
ਹੁਣ ਹਵਾ ਬਹੁਤ ਵਧੀਆ ਚੱਲ ਪਈ ਹਨਾ ਹਵਾ ਨੇ।
ਹਾਂ, ਪ੍ਰਵੀਨ ਉਹੀ ਕਹਿੰਦਾ ਤਾਂ ਅੱਜ ਹਵਾ ਬਤਾਇਆ ਹੁਆ ਹੈ।
ਪਹਿਲਾਂ ਇੱਧਰ ਦੀ ਚੱਲਦੀ ਸੀ ਦੱਖਣ, ਹੁਣ ਆ ਪਿੱਛੋਂ ਇੱਧਰ ਹੀ ਆ ਗਈ ਅੱਧੀ ਪਿੱਛੋਂ ਪਹਾੜ ਜੇ ਦਾ ਕਿਸੇ ਕਰਦੇ ਜਿਹੜਾ।
ਹਾਂਜੀ
ਹੋਰ ਇੱਧਰ ਨੂੰ ਹੋ ਗਈ ਹੁਣ।
ਹਾਂ
ਉਹ ਬੱਦਲ ਵੀ ਆਉਂਦੇ ਆ।
ਆ ਜਾ ਵੀ ਪੜ ਜਾਣੀ ਹੈ।
ਅੱਜ ਵਾਏਗੀ ਕਹਿੰਦਾ ਵਧੀਆ ਨੀਂਦ ਮੋਟਰ ਪਰ ਹਵਾ ਗੱਲ।
ਹਾਂ, ਕਹਿੰਦਾ ਰਾਤ ਦੇਵਰਾਜ ਫਿਲਮ ਦੇਖੀ ਗਿਆ, ਮੈਨੂੰ ਸੌਣ ਨਹੀਂ ਦਿੱਤਾ।
ਦੇਵਰਾਜ ਵੀ ਹੀਰੋ ਬਣਿਆ ਪਿਆ। ਬਸ ਕਰਾਤੀ। ਅੱਧਾ ਥੈਲਾ ਭਾਈ ਹੁਣ ਯੂਰੀਆ ਦਾ, ਠੀਕ ਆ? ਤੇ ਖੇਤ ਅੱਧਾ ਕਿੱਲਾ ਹੀ ਆ।
ਉਧਰ ਅੰਕਲ ਦਾ ਫੋਨ ਆਇਆ ਤਾਂ ਮੈਨੂੰ ਜੀ
ਤੇ ਲਿਆਉਂਦੇ ਆ ਰੇੜੀ ਹੁਣ ਚੱਲਦੇ ਆ।
ਕਿ ਮੋਟਰਸਾਇਕਲ ਲੈ ਕੇ ਆਉਣਾ।
ਤੇ ਦੋ ਤਿੰਨ ਝੋਲੀਆਂ ਰਹਿ ਗਈਆਂ।
ਮੈਂ ਇੱਧਰਲੇ ਚ ਰਹਿ ਗਈ ਹੁਣ, ਇੱਧਰ ਤਾਂ ਹੋ ਗਿਆ ਬਸ ਆਖਰੀ ਝੋਲੀ ਇਹਦੇ ਚ ਬਸ, ਇਹ ਤਾਂ ਸਾਰਾ ਹੀ ਭਲਾ।
ਆ ਸਾਰਾ ਪਾ ਲਾ, ਅੱਧਾ ਥੈਲਾ ਯੂਰੀਆ, ਠੀਕ ਆ?
ਲਓ ਜੀ, ਹੋ ਗਈ ਸਮਾਪਤੀ ਹੈ ਸਪਰੇ ਦੀ। ਇੱਧਰ ਵੀ ਪੈ ਗਿਆ, ਉੱਧਰ ਵੀ, ਇੱਧਰ ਵੀ ਡਨ ਹੋ ਗਿਆ। ਹਾਂ, ਆਖਰੀ ਝੋਲੀ ਆ, ਬਸ ਲੱਗੇ ਪਾਉਣ। ਬਾਪਾ ਜੀ, ਮੈਂ ਕਿਹਾ ਬਸ ਹੋ ਗਿਆ ਡਨ, ਆਖਰੀ ਝੋਲੀ
ਬਚ ਗਈ ਇਹ, ਬਚ ਗਈ ਇਹ।
ਹੈ। ਬਚ ਗਈ। ਅੱਛਾ
ਉਧਰ ਪਾ ਦੇਣੀ ਉਹ ਖੱਤੀ
ਚਾਹੋ ਉਹਦੇ ਚ 85 ਚ।
ਛੋਲਿਆਂ ਵਾਲੀ। ਹਾਂ, ਛੋਲਿਆਂ ਵਾਲੀ।
ਹਾਂ ਚਲ ਠੀਕ ਹੈ।
ਚਲ ਹੁਣ ਲੈ ਕੇ ਆਈ ਉਹਦਾ ਮੋਟਰਸਾਈਕਲ ਨਹਾ ਕੇ
ਹਾਂਜੀ, ਲੈ ਆਓ ਵੀ ਅੰਕਲ ਡੀਕਦੇ ਹੋਣੇ ਕਿ ਹਾਲੇ ਤੱਕ ਆਏ ਹੀ ਨਹੀਂ।
ਪਰ ਇਹਨੂੰ ਰੱਖ ਦੇ ਉੱਪਰ।
ਮੈਂ ਹਾਲੇ ਤੱਕ ਆਏ ਹੀ ਨਹੀਂ, ਅੰਕਲ ਡੀਕਦੇ ਹੋਣੇ। ਮੋਟੂ ਜਾਂਦਾ, ਮੋਟੂ ਦੇਖਦਾ ਜਾਂਦਾ, ਦੰਦ ਕੱਢਦਾ। Hello hello.
ਬਾਹਰ ਧੋ ਲੋ ਹੱਥ ਹੁੱਥ, ਚੱਲੀਏ ਫਿਰ ਘਰ ਨੂੰ ਹੁਣ।
ਲਓ ਜੀ, ਨਹਾ ਧੋ ਕੇ ਚੱਲੇ ਮਲਕੀਤ ਬਾਈ ਕੋਲ ਨੂੰ ਹੁਣ। ਰੇਹੜੀ ਤਿਆਰ ਆ, ਸਾਫ਼ ਕਰ ਲਈ, ਸਪਰੇਅ ਕਰਕੇ ਆਏ ਤੇ। ਹੁਣ ਉਹਦਾ ਮੋਟਰਸਾਇਕਲ ਚੱਕ ਕੇ ਲਿਆਈਏ, ਦੇਖ ਕੇ ਵੀ ਕਿੱਥੇ ਕੁ ਖੜਾ ਏ। ਕੱਦਾ ਫੋਨ ਕਰੀ ਜਾਂਦਾ, ਮੈਂ ਬਹਾਨੇ ਲਾਈ ਜਾਂਦਾ ਵੀ ਮੈਂ ਆ ਗਿਆ, ਆ ਗਿਆ, ਆ ਗਿਆ, ਜਦ ਕਿ ਮੈਂ ਰੇਹ ਲੱਗਿਆ ਪਤਾ ਪਾਉਣ। ਹੁਣ ਨਹਾ ਧੋ ਕੇ ਚੱਲੇ ਆ, ਹੁਣ ਦੇਖਦੇ ਆ ਉਹਨੂੰ। ਚਲੋ ਚੱਲਦੇ ਆ ਜੀ। ਲੈ ਬਾਈ ਗੱਲੀ ਕਰ ਇਹਨੂੰ ਮਖੌਲ। ਆ ਦੇਖੋ, ਸਾਊਥ ਵਾਲਾ ਵਾਂਗੂ ਰੇਹੜੀ ਲਿਆਂਦੀ ਅੱਜ ਜਿਹੜੀ। ਕਿਹਦੇ ਵਾਲਾ? ਲੈ।
ਜੇ ਮੈਂ ਚਲਾ ਕੇ ਲਿਆਉਂਦਾ।
ਹਾਂ।
ਨਹੀਂ, ਜੇ ਮੈਂ ਚਲਾ ਕੇ ਲਿਆਉਂਦਾ ਤਾਂ ਦੂਜੀ ਰੋਡ ਤੇ ਨਹੀਂ। ਮੈਂ ਦੇਖਦਾ ਉਹਨੂੰ।
ਆ ਦੇਖ, ਤੇਰੇ ਵਾਸਤੇ ਬੰਦਾ ਵੀ ਲਿਆਂਦਾ ਇੱਕ।
ਚਲੋ ਯਾਰ।
ਲੈ, ਇਹ ਕਿਆ ਹੋ ਗਿਆ?
ਹੁਣ ਆ ਗਿਆ, ਪੈਂਚਰ ਹੋ ਗਿਆ ਉਹਨੂੰ।
ਹਾਂ।
ਇੱਥੇ ਤੇ ਉੱਥੇ ਹੀ ਗਿਆ ਜਾਂ।
ਹਾਂ।
ਪੈਂਚਰ ਹੋ ਗਿਆ, ਮੈਂ ਫੋਕਣੀ ਲਿਆਇਆ। ਟੂਟੀ ਟੁੱਟਣੀ ਉਹਦੀ, ਉੱਪਰ ਚੜ੍ਹ ਕੇ ਆਇਆ। ਉਹਦੇ ਬਾਅਦ ਰੋਟੀ ਲੈ ਕੇ ਗਿਆ ਬਈ ਇਹਦੀ।
ਉਹਦੇ ਪਰੇ ਫੇਰ?
ਟੂਬ ਪਵਾ ਕੇ।
ਅੱਛਾ।
ਟੂਬ ਪਵਾ ਲਈ ਨਵੀਂ ਤਾਰੇ ਤੇ।
ਹਾਂ।
ਤੇ ਟੱਪਰਿਆ ਗਿਆ, ਉੱਥੇ ਜਾ ਕੇ ਫੇਰ ਖੜੀ ਹਵਾ ਨਿਕਲ ਗਈ 1 ਲੱਖ ਤੇ।
ਉਹੀ ਟਾਇਰ ਦੀ।
ਉਹੀ ਟਾਇਰ ਦੀ। ਉਹਦੇ ਬਾਅਦ ਮੈਂ 350 ਮੈਨੂੰ ਤਾਂ ਫੇਰ ਲਾਉਣਾ ਜਾਣਾ, ਇਹਨਾਂ ਦਾ ਮੋਟਰਸਾਈਕਲ ਨਹੀਂ ਸਾਲਾ। ਮੈਂ ਉੱਥੇ ਹੀ ਖੜਾਇਆ, ਹੁਣ ਪੰਮਾ ਬੁਲਾਇਆ, ਐਂਬੂਲੈਂਸ ਮੰਗਾਈ।
ਉਹ ਸਵੇਰੇ ਬੁਲਾਇਆ ਤੇ ਇਹਨੇ।
ਐਂ ਕਰ, ਸਵੇਰ ਦਾ ਫੋਨ।
ਐਂ ਕਰ। ਨਹੀਂ, ਮੇਰੀ ਗੱਲ ਸੁਣ ਇੱਕ ਮਿੰਟ। ਮੈਂ ਤੈਨੂੰ ਫੋਨ ਕਰਿਆ ਨਹੀਂ ਤੇ ਮੈਂ ਆਵਾਂ? ਪਹਿਲਾਂ ਦੱਸ, ਮੈਂ ਤੈਨੂੰ ਫੋਨ ਕਰਿਆ ਤਾਂ ਕਿ ਨਹੀਂ ਵੀ ਆਵਾਂ?
ਪੰਮੇ, ਆਏਂ ਨਹੀਂ ਕਿਰਾਇਆ ਮਿਲਣਾ।
ਉਹ ਇਹਨੂੰ ਪੁੱਛ। ਹੁਣ ਤੁਸੀਂ ਚਾਰ ਜਣੇ ਹੋ ਗਏ। ਮੈਂ ਤੈਨੂੰ ਫੋਨ ਕਰਿਆ ਵੀ ਆ ਜਾ, ਆਵਾਂ, ਕਹਿੰਦਾ ਮੈਂ ਰੋਪੜ ਲੰਘ ਗਿਆ।
ਮੈਂ ਲੱਗਣਾ ਹੀ ਤੈਨੂੰ ਫੋਨ ਕਰ ਲੈਂਦਾ।
ਮੈਂ ਕਿਹਾ 3 ਵਜੇ ਚੱਲੂਗੇ, ਚੱਲ। ਇਹਨੇ 3 ਵਜੇ ਮੈਨੂੰ ਕਰਿਆ, ਮੈਂ ਰੋਪੜ ਦਾ।
ਮੈਂ ਜੇ ਮੋਟਰਸਾਈਕਲ ਚੱਕ ਲਿਆ, ਮੈਂ ਤੇਰੇ ਕੋਲ ਬਹਿਣਾ। ਚੱਲ, ਚੱਲ।
ਬੈਠ ਚੱਲ।
ਚੱਲ ਮਿੱਤਰਾ।
ਹਾਂ।
ਕੁੱਤੀ ਟੰਗ ਲੈ ਉਹਦੇ ਪਰ, ਤਾਂ ਕੰਮ ਚੱਲਣਾ।
ਹਾਂ। ਆ ਪਿੱਛੇ ਦੇ
ਇਹ
ਦੱਲੀ। ਇਹ ਕਿਆ ਕਹਿੰਦਾ?
ਬਸ ਸਾਲੇ ਬੱਖਿਆ ਤਾਂ ਉਹ ਹੁੰਦਾ ਕਰ ਗਿਆ।
ਤਾਂ ਹੀ ਤਾਂ ਇਹ ਹੌਲੀ ਹੌਲੀ ਜਾਂਦਾ ਮੈਂ। ਇਹ ਤਾਂ ਭਜਾ ਕੇ ਨਹੀਂ ਲੈ ਕੇ ਗਿਆ, ਜੇ ਭਜਾ ਕੇ ਲੈ ਕੇ ਜਾਂਦਾ, ਇਹਨੂੰ ਸ਼ੋਕਰ ਨਹੀਂ ਹੈਗੇ। ਆ ਦੱਲੀ ਨਹੀਂ ਤਾਂ ਪਛਾਣ ਹੋਣਾ ਹੈਗਾ। ਆ ਦੇ।
ਇਹਨੂੰ ਕਮਾਣੀਆਂ ਲਵਾ ਲੈਣ ਸਾਲੇ ਨੂੰ। ਹੈਂ? ਕਮਾਣੀਆਂ ਚਾਹੀਦੀਆਂ ਨੇ।
45,000 ਰੁਪਏ ਚ ਕਮਾਣੀਆਂ। ਉਹ 45,000 ਚ ਆ।
ਤਾਂ ਹੀ ਕਹਿੰਦਾ ਕਮਾਣੀਆਂ ਲਾਉਣੀ ਹੁੰਦੀ ਆ।
ਕਮਾਣੀ ਵਾਲੀ ਉਹ ਬਹੁਤ ਵਧੀਆ, 45,000 ਚ ਆ ਉਹ।
ਤਾਂ ਕਹਿੰਦਾ ਉਹ ਪੈਸਾ ਲਾਉਣਾ ਥੋੜਾ ਪੈਣਾ।
ਹਾਂ, ਹਲੋਲਾ ਨਹੀਂ ਹੈਗਾ। ਤਾਂ ਹੀ ਤਾਂ ਹੌਲੀ ਹੌਲੀ ਜਾਂਦਾ ਮੈਂ। ਚੱਲ ਕੋਈ ਨਹੀਂ, ਦੇਖਦੇ ਆ ਜਾ ਕੇ। ਚਲਾ ਕੇ ਤਾਂ ਦੇਖ, ਕਿੱਥੇ ਲੰਘ ਜੂ ਭਾਈ। ਗੇਅਰ ਤਾਂ ਉਹੀ ਆ। ਉਹ ਪੁੱਠੀ ਕਰ ਦੂੰਗਾ, ਹੋਰ ਕਿਆ ਹੋ ਜੂ। ਇੰਨੀ ਰੇਤ ਕਾਹਨੂੰ ਦਿੰਦਾ? ਲੈ।
ਚੱਲ। ਕਰੀ ਕਿਆ ਜਾਂਦਾ? ਅਜੇ ਤਾਂ ਤੈਨੂੰ ਬਣਾ ਕੇ ਦੇਣੀ ਆ ਦੱਲੀ।
ਇਹਦੇ ਵਾਸਤੇ ਬਾਹਰ ਆ।
ਨਾ, ਨਾ, ਚਲਾ ਲਈ।
ਬਾਹਰ ਤਾਂ ਤੂੰ ਆ ਗਿਆ ਨਾ।
ਚੱਲ, ਬਣ ਗਿਆ ਡਰਾਈਵਰ। ਹੋ। ਠੀਕ ਆ ਕਿ ਨਹੀਂ? ਦੱਲੀ ਖੜਾ ਹੋ ਜਾ ਉੱਪਰ, ਛਾਲ ਤਾਂ ਮਾਰ ਦੂਗੇ। ਬਾਈ, ਕੱਥ ਗੱਲ ਨਾ ਚਲਾਈਂ। ਠੀਕ ਆ, ਬਣ ਗਿਆ ਡਰਾਈਵਰ। ਚੱਲ। ਆਹ ਗੱਲ ਗਲਤ ਆ ਯਾਰ, ਜਿਹੜਾ ਆਪਾਂ ਹੌਲੀ, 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 ਹੌਲੀ। ਹੈਂ? ਹਲੋਲੇ ਚ ਤਾਂ ਹਿੱਲਣਾ ਹੀ ਆ। ਗਲਤ ਗੱਲ ਆ ਯਾਰ, ਜਿਹੜਾ ਪਾਣੀ ਅੱਕਿਆ ਸਾਲਾ। ਜੇ 5 ਨੂੰ ਤਾਂ ਲਾ ਲਵੇ, ਹਲੇ ਕਾਹਨੂੰ ਛੱਡਿਆ, ਹਲੇ ਕਾ 5 ਅੱਜੇ ਆ। ਹੌਲੀ ਟੋਇਆਂ 'ਚ ਹੌਲੀ। ਹਾਏ, ਹਾਏ, ਹਾਏ। ਚੱਲ। ਦੱਲੀ ਨੂੰ ਲੱਸੀ ਪਿਲਾ ਰਿਹਾ ਕਹਿੰਦਾ ਗੁਰਦੁਆਰਾ ਸਾਹਿਬ 'ਚ।
ਆਪਣੀ ਬੰਦਾ ਉੱਥੇ।
ਆ ਖੜਾ ਦੱਲੀ। ਘਰਾਂ ਭੁੱਲਿਆ ਆ। ਓ। ਤੇਰੇ ਵੀ ਕੰਮ ਨਿਆਰੇ ਆ ਯਾਰ। ਓ ਦੱਲੀ, ਇਹਦੇ ਕੰਮ ਵੀ ਸਿਰੇ ਆ। ਓਏ।
ਲੱਦ ਲੈਂਦਾ।
ਲੱਦ ਤਾਂ ਲਿਆਂਦਾ, ਇਹਦੀ ਚਾਬੀ?
ਚਾਬੀ ਸਾਲੀ ਘਰ ਆਉਂਦਾ ਕੀ ਪਤਾ। ਹੈਂ? ਮੈਂ ਤਾਂ ਕਹਿੰਦਾ ਵੀ ਚਾਬੀ ਚੱਕ ਲੂੰਗਾ ਮੈਂ।
ਹਾਂ।
ਘਰ ਤੇ। ਹਾਂ। ਉੱਥੇ ਲੌਕ ਖੋਲ ਕੇ ਸਾਲੇ ਨੂੰ ਤਾਂ ਹੀ ਲਿਆਉਂਗਾ।
ਹਾਂ।
ਜੇ ਲਾ ਹੋਇਆ ਉੱਥੇ।
ਫੇਰ?
ਫਿਰ ਤਾਂ ਹੀ ਆਊ।
ਨਹੀਂ ਚਾਬੀ, ਅੱਛਾ, ਹੁਣ ਘਰ ਨੂੰ ਚੱਲਦੇ ਚੱਲ।
ਹਾਂ।
ਫੇਰ ਤੂੰ ਚਾਬੀ ਕਾਹਦੇ ਘਰਾਂ ਛੱਡਿਆ?
ਭੁੱਲਿਆ ਆ।
ਲੈ। ਦੇਖ ਲੈ ਦੱਲੀ ਦੇ ਕੰਮ। ਉਹ ਦੱਲੀ।
ਭੁੱਲਿਆ ਆ, ਦਿਮਾਗ ਕਰ।
ਲੈ, ਦੱਲੀ ਨੂੰ ਫੜਨਾ ਪੈਣਾ, ਇਹਨੂੰ ਗੈਲ ਲਿਜਾਣਾ ਪੈਣਾ, ਇਹ ਜ਼ਿਆਦਾ ਚੌੜ ਕਰਦਾ।
ਆਹ ਲੈ।
ਇਹ ਕਹਿੰਦਾ ਕੱਚੀ ਨੂੰ ਜਾਣਾ, ਕੱਚੀ ਨੂੰ ਹਲੋਲੇ ਬਹੁਤ ਪੈਣੇ ਆ।
ਓਏ ਪੱਕੀ ਨੂੰ ਚੱਲ, ਇੱਕ ਨਹੀਂ ਘਰ ਸਾਲੇ ਨੂੰ ਅੱਜ ਲੱਦੇ ਲਦਾਇਆ ਜੀ, ਕੱਲ ਨੂੰ ਉਤਾਰ ਦੂੰਗਾ ਸੱਚ ਨਹੀਂ।
ਮੇਰੇ ਕਹਿੰਦੇ ਪਰਸੋਂ ਨੂੰ ਉਤਾਰ ਲਈ।
ਮੈਂ ਰਾਤ ਨੂੰ ਕਿਹੜਾ ਕੋਈ ਗੇੜਾ ਲਾ ਕੇ ਆਉਣਾ।
ਮੈਂ ਦੱਲੀ ਤੇ ਕਿਰਾਇਆ ਲੈਣਾ, ਹੁਣੀ ਤੇ ਕਿਰਾਇਆ ਲੈਣਾ, ਜਿਹੜਾ ਮਖੌਲ ਕਰਦਾ ਨਾ ਇਹ ਟੀਚਰਾਂ, ਇਹ ਤੇ ਕਿਰਾਇਆ ਲੈਣਾ ਆਪਾਂ ਨੇ।
ਠੀਕ ਆ। ਹਾਂ। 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 ਠੀਕ ਹੈ, ਖਬਰੇ ਤੇ ਕੱਢ ਲੈਣਾ ਰਾਤ ਨੂੰ, ਕਿਆ ਪਤਾ ਨਹੀਂ।
ਹਾਏ, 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 ਦੱਲੀ, ਗੱਲਾਂ ਸੁਣ ਲੈ ਦੱਲੀ ਦੀਆਂ। ਦੱਲੀ ਮਖੌਲ ਦੇਖ ਲੈ ਯਾਰ, ਇੱਕ ਤਾਂ ਸਮਾਨ ਲੈ ਕੇ ਇੱਕ ਟਿੱਚਰਾਂ ਕਰਦੇ ਦੋਵੇਂ ਬਾਪ ਪੁੱਤ, ਦੂਆ ਦੇਖ ਲੈ ਕਹਿੰਦਾ ਕਿਰਾਏ ਵਾਲੀ ਵੀਡੀਓ ਪਾਉਂਦਾ ਮੇਰੀਆਂ, ਵੀ ਪੰਮੇ ਨੇ ਕਿਰਾਇਆ ਕਰਨਾ, ਦੇਖ ਲੈ। ਓ, ਇਹ ਚੰਗੀ ਗੱਲ ਨਹੀਂ ਹੈਗੀ ਤੇਰੇ ਵਾਸਤੇ ਮਲਕੀ ਬਾਈ।
ਠੀਕ ਹੈ, ਠੀਕ
ਜਿਹੜਾ ਤੂੰ ਸਾਨੂੰ ਟਿੱਚਰਾਂ ਕਰਦਾ। ਚੱਲ ਕੋਈ ਨਹੀਂ।
ਚੱਲ ਦੇਖਦੇ ਆਂ ਹੁਣ ਜਾ ਕੇ ਕਿਆ ਬਣਦਾ। ਮੈਂ ਤਾਂ ਐਂ ਕਹਿੰਦਾ ਹੁਣ ਘਰੇ ਖੜਾ ਦੇ। ਜਾਊਂਗੇ, ਆਰਾਮ ਨਾਲ ਲਵਾ ਲੂੰਗੇ।
ਲੈ ਵੀ ਘਰਾਂ ਪਜਾਤਾ ਹੁਣ ਇਹ, ਫਿਰ ਜੇ ਰਾਤ ਨੂੰ ਸਮਾਨ ਚੋਰੀ ਕਰ ਲਿਆ ਦਿੱਲੀ ਅਸੀਂ ਫੇਰ।
ਕੱਢ ਲੋ, ਕੱਢ ਲੋ, ਕੱਢ ਲੋ, ਕਿਆ ਕਰਦਾ ਇਹਦਾ? ਕੱਢ ਲੋ, ਕੱਢ ਲੋ ਯਾਰ।
ਟਾਇਰ ਤੇਲ ਹੀ ਕਰ ਲੋ।
ਇਹ ਭਾਈ ਸਵੇਰ ਦਾ ਖੜਾ ਟੱਪਰੀਆਂ। ਕਿਆ? ਸਵੇਰ ਦਾ ਮੈਂ ਟਿਊਬ ਪਾਈ ਸੀ। ਹਾਂ। ਪੈਂਚਰ ਹੋ ਗਿਆ ਤਾ।
ਉੱਥੇ ਉਹ ਟੱਪਰੀ।
ਨਾ। ਨਾ, ਨਾ, ਇੱਥੇ ਲਿਆਂਦਾ ਮੈਂ ਸਵੇਰੋਂ। ਅੱਛਾ। ਟਿਊਬ ਪਾ ਕੇ ਫੇਰ ਲੈ ਗਿਆ ਨਵੀਂ। ਉੱਥੇ ਜਾ ਕੇ ਫੇਰ ਨੂੰ ਪੈਂਚਰ ਹੋ ਗਿਆ। ਉੱਥੇ ਤੇ ਮੈਂ ਜੇ ਫੇਰ ਮੈਂ ਲੈ ਗਿਆ ਤਾਂ ਟੂਟੀ ਫੇਰ ਤੋੜ ਦੇਣੀ।
ਨਵੀਂ ਉਹ ਹੈ।
ਨਵੀਂ ਟਿਊਬ 350 ਦੀ।
ਉਹਦੇ ਵਿੱਚ ਉਹ ਤਾਂ ਨਹੀਂ ਕਿਤੇ।
ਦੇਖੂਗੇ ਹੁਣ ਕੱਲ੍ਹ ਨੂੰ ਦਿਖਾਉਂਦੇ ਆ।
ਦੇਖਿਆ ਤਾਂ ਉਹਨੇ ਬਹੁਤ ਸਵਾਰ ਕੇ ਆ। ਹੁਣ ਇਹ ਤਸੱਲੀ ਨਾਲ ਬਾਹਰ ਨੂੰ ਦੇਖਣਾ ਪੈਣਾ, ਕੋਈ ਮਾੜੀ ਮੋਟੀ ਉਹ ਵੱਜੀ ਵੀ ਹੋਵੇ ਤਾਂ ਵੀ ਹੋਊਗਾ ਮਾੜਾ ਮੋਟਾ ਕੋਈ।
ਗਿੱਲ ਵਿੱਚ ਫਿਰ। ਐਂ ਤਾਂ ਹੋ ਨਹੀਂ ਸਕਦਾ, ਇਹ ਦੋ ਫਿਰ ਦੋਏ ਨਵੀਆਂ ਟਿਊਬਾਂ।
ਹੋਰ?
ਤਾਂ ਫਿਰ ਇਹ ਹੁਣ
ਬਾਈ ਕੱਲ੍ਹ ਦਾ ਦਿਨ ਦੇਖਣਾ ਇਹ, ਕੱਲ੍ਹ ਨੂੰ ਫੇਰ ਖਰਾਬ ਕਰਿਆ ਇਹਨੇ। ਸਣੇ ਟਿਊਬ, ਸਣੇ ਟਾਇਰ ਨਵਾਂ।
ਉਹ ਫਿਰ ਤਾਂ ਹੁਣ ਹੀ।
ਹਾਂ, ਨਵਾਂ ਹੀ ਲਿਆਉਣਾ ਫਿਰ। ਹਾਂ। ਠੀਕ ਨਹੀਂ?
ਨਵਾਂ ਵਧੀਆ ਪੈਂਦਾ।
ਹੋਰ ਕੀ ਆ? ਹੁਣ ਮਹਿੰਗਾ ਪੈਂਦਾ ਇੱਕਣਾ ਕੰਮ ਇਹ।
ਮੇਰੀ ਗੱਲ ਸੁਣ ਲਾ, ਨਵਾਂ ਹੈਗਾ ਇਹ 1600 ਦਾ।
ਹਾਂ।
ਹੁਣ 300, 350 ਦਾ ਕੱਲ੍ਹ ਲਿਆ, 350 ਅੱਜ ਦਾ, 700 ਰੁਪਏ ਹੋ
ਉਹੀ ਗੱਲ ਹੈ। ਪਹਿਲਾਂ ਪਾਇਆ 10 ਦਿਨ 350 ਦਾ ਦੀ ਤੂੰ। ਫਿਰ ਜੇ ਹੁਣ ਬੇਬਸੀ ਕਿਧਰੇ ਦੂਰ ਖੜ ਕੇ ਫਿਰ ਲੈ ਰੋੜ ਕੇ ਲਿਆਊਗਾ, ਹੋਰ ਕੀ ਕਰੂੰਗਾ?
ਇਹਦੇ ਨਾਲ ਤੂੰ ਕੱਲ੍ਹ ਨੂੰ ਹੋਰ ਹੀ
ਟਾਇਰ ਦੀ ਤਾਂ ਲੱਗ ਲੈਂਦੇ ਪਰ ਮਹੀਨੇ ਟਾਇਰ ਵੀ ਲੱਗ ਲਏ ਯਾਰ।
ਟਾਇਰ ਵੀ ਠੀਕ ਹੈ।
ਸਾਡਾ ਟਾਇਰ ਵੀ ਠੀਕ ਹੈ।
ਕਿਸਮਤ ਨਹੀਂ ਟਾਇਰ ਦੀ ਵਧੀਆ।
ਹੈਂ?
ਮੂਹਰਲਾ ਕਿ ਪਿਛਲਾ?
ਪਿਛਲਾ।
ਅਸਲ 'ਚ ਇਹ
ਜੇ ਬਾਈ ਇਹਨੂੰ ਖਾਲੀ ਤੋੜ ਕੇ ਲੈ, ਰੋੜ ਕੇ ਲਿਆਉਂਦੇ।
ਨਾ, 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 ਫੇਰ ਨਾ, ਹੁਣ ਉਹ ਇੱਕ ਨੇ ਰੱਖੀ ਉੱਪਰ ਇਹਨੂੰ,
ਇੱਕ ਆਹ ਟੂਟੀ ਇੱਥੇ ਜੇ ਟੁੱਟੀ ਜਾਂਦੀ। ਸਵੇਰੇ ਉਤਾਰੂਗੇ, ਬਾਹਰ ਦੇ ਰੱਬ ਸਵੇਰੇ ਉਤਾਰੂਗੇ ਬਸ।
ਆਹੋ, ਸਵੇਰੇ ਨੂੰ ਉਤਾਰੂਗੇ।
ਹੋਰ ਕੀ।
ਉਹਨੇ ਤਾਂ ਚਲੇ ਗਏ ਨਾ।
ਆ ਵਿੱਚ ਪੂਰਾ ਗਿਆ ਬਾਪੀ ਐਨ ਹੈ।
ਹੋਰ ਕੀ।
ਐਨ ਪੂਰਾ ਵਿੱਚ ਆ ਗਿਆ।
ਆ ਜਾ, ਦੇਖ ਲੈ, ਮੋਟਰਸਾਈਕਲ ਲਿਆਂਦਾ। ਮੈਂ ਲਿਆਇਆ।
ਸੌਦਾ ਮਾਰ ਕੇ ਲਿਆਂਦਾ ਯਾਰ।
ਸੌਦਾ ਮਾਰ ਕੇ।
ਤੂੰ ਦੱਸ ਕਿੰਨੇ ਕੁ ਦਾ?
ਟੱਪਰੀਆਂ ਤੇ।
ਇਹਦਾ ਹੀ ਆ 3170।
ਉਹ ਜਾਣ ਗਿਆ।
ਪਿੱਛੇ ਦਾਤੀ ਪਈ ਆ, ਕਿਤੇ ਹੋਰ ਨਾ ਵੱਜੇ।
ਉਹ ਤਾਂ ਮੇਰੀ ਆਈ ਆ।
ਕਿਆ ਹੋ ਗਿਆ?
ਉਹ ਤਾਂ ਪੈਂਚਰ ਹੋਇਆ ਉਹਦਾ ਮੰਡ 'ਚ।
ਅੱਛਾ। ਪੈਂਚਰ ਹੋ ਗਿਆ, ਉੱਥੇ ਹੀ ਖੜਾ ਤਾਂ ਮੈਂ ਕੋਈ ਰਾਤ ਨੂੰ ਚੱਕ ਕੇ ਨਾ ਲੈ ਜਾਵੇ, ਹੈ ਤਾਂ ਕਿਸੇ ਘਰਾਂ ਖੜਾਇਆ ਪਿਆ ਤਾ, ਫਿਰ ਵੀ ਰੋਡ 'ਤੇ ਖੜਾ ਤਾ। ਮੈਂ ਲੌਕ ਲਾਇਆ ਜਾਂਦਾ।
ਤੇ ਉਹਦੇ ਚਾਬੀ ਉਰੀ ਛੱਡ ਗਿਆ।
ਚਾਬੀ ਉਰੀ ਛੱਡ ਗਿਆ।
ਇੱਕ ਨਹੀਂ ਲੱਦ ਲਿਆ ਅਸੀਂ ਹੁਣ ਲੌਕ ਨੂੰ।
ਖੜਾ ਸੜਕ ਦੇ ਰਾਤ ਹੈ, ਜੇ ਗਾਹਾਂ ਖੜਾ ਹੁੰਦਾ ਫਿਰ ਤਾਂ ਸਵੇਰੇ ਚੱਕ ਲਿਆਉਂਦੇ, ਸੜਕ ਦੇ ਨਾਲੇ ਖੜਾ ਤਾ।
ਚੱਲ ਠੀਕ ਆ, ਉਰੇ ਆ ਗਿਆ, ਉਰੇ ਹੁਣ ਪੱਕਾ ਕੰਮ ਆ, ਕੱਲ੍ਹ ਨੂੰ ਉੱਥੇ ਲੈ ਜੂ।
ਹੋਰ ਕੀ, ਨਾ ਕੋਈ ਕੱਖ ਵੱਢਣ ਜਾਣਾ ਉੱਥੇ ਤਾਂ ਆਪ ਨੂੰ ਵੱਡੇ ਪਰ।
ਮੇਰੇ ਤਾਂ ਉੱਥੇ ਖੜਾ ਤਾ ਅੱਜ, ਮੈਂ ਕਹਿੰਦਾ।
ਉਹ ਆ ਫੇਰ ਟਿਊਬ ਪਾ ਕੇ ਲੈ ਗਏ ਦੀ, ਉਹ ਵੀ ਦੱਸਦਾ ਤੈਨੂੰ। ਐ 15 ਦਿਨ ਬਾਅਦ 7, 3.5, 3.5, 3, 3.5 ਫੇਰ ਪਾ ਲਾ। ਕਿੰਨਾ ਬਣ ਗਿਆ?
11.5।
1150 ਦਾ ਲੱਗ ਲਿਆ।
500 ਰਹਿ ਗਿਆ।
15 ਦਿਨ ਬਾਅਦ ਲੱਗ ਲਿਆ ਇੰਨੇ।
ਕਿੰਨਾ ਮਾਡਲ ਆ?
ਕਿਆ?
ਮਾਡਲ 16 17 ਕਾ।
ਮਾਡਲ ਕਰਮਜੀਤ ਹੀ ਲਿਆ ਤਾ।
ਉਹ ਨਹੀਂ ਹੈਗਾ ਇਹ। ਇਹ ਦੂਆ ਇਹਦਾ ਆਪਣਾ, ਇਹ ਨਵਾਂ ਕਢਾਇਆ।
ਨਵਾਂ ਕਢਾਇਆ ਤਾ।
ਉਹ ਮਾਡਲ ਕਿਆ ਕਹਿੰਦਾ ਵੀ ਟਿਊਬ ਪਾੜ ਦੂੰ?
ਇਹ ਤਾਂ ਚਲਾਇਆ ਹੀ ਬਹੁਤ ਆ।
ਮਾਡਲ ਦਾ ਕਿਆ
ਨਵਾਂ। ਹੋਰ ਕੋਈ ਲੈ ਲੈਂਦਾ।
ਇਹ ਲੈ ਕੇ ਘੱਟ ਆਏ।
ਲੈ, ਇਹਦਾ ਤਾਂ ਇੰਜਣ ਵੀ ਕਰਾਤਾ।
ਤੇ ਤਾਂ ਕਿਆ ਹੋ ਗਿਆ, ਸਾਡੇ ਕੋਲ ਤਾਂ ਚੱਲੀ ਜਾਣਾ।
ਦੇ ਦੇ ਇਹਨੂੰ ਭਰਾਈ।
ਖੜ ਜਾ ਫਿਰ, ਮੈਂ ਦੂਆ ਚੱਕ ਲਿਆ, ਤੈਨੂੰ ਸੌਦਾ ਕਰ ਲਈ ਇਹਦੇ ਨਾਲ।
ਉਹ ਉੱਥੇ ਖੜਾ, ਰਿਸ਼ਤੇਦਾਰੀ 'ਚ ਸਾਲ ਹੋ ਗਏ।
ਇੱਕ ਦੇ ਇੱਕ ਰਿਸ਼ਤੇਦਾਰੀ ਕਿਹੜਾ ਸਾਲ ਹੋ ਗਿਆ।
ਚੱਲ ਲਿਆ ਹੁਣ ਰੇੜੀ ਪਰ ਲੈ ਕੇ ਆਈਏ ਰਾਤ ਨੂੰ।
ਅੱਜ ਦਾ ਦੇਖਤਾ ਸੀ ਮੁੰਡਿਆਂ ਵਾਂਗੂ ਗੋਲ ਗਲੇ ਵਾਲੀ ਟੀ-ਸ਼ਰਟ।
ਮੈਂ ਤਾਂ ਹੀ ਚੱਲਿਆ ਤਾਂ।
ਉਹ ਮੇਰੇ ਸਾਈਨ ਕਰਿਆ ਇਹਦਾ।
ਕਰਿਆ ਆਊਂਗਾ ਸਵੇਰ ਨੂੰ।
ਆ ਦੇਖ ਲਾ।
ਅੱਜ ਕਰਕੇ ਨਹੀਂ ਆਇਆ।
ਇਹਦੇ ਕਰਕੇ ਆਇਆ।
ਜਾਂ ਤੈਨੂੰ ਮੇਰੇ ਕਰੇ ਆਉਂਦਾ ਤੂੰ।
ਤਾਂ ਇਹਨੇ ਤਾਂ ਹੀ ਕਰਦਾ।
ਲੈ, ਇਹਨੇ ਕਹਿ ਤੈਨੂੰ, ਇਹਨੂੰ ਕਹਿੰਦਾ।
ਤੈਂ ਨਹੀਂ ਕਿਹਾ।
ਮੈਂ ਹੀ ਨਹੀਂ ਕਿਹਾ, ਮੈਨੂੰ ਕਹਿੰਦਾ ਤੂੰ ਸਾਈਨ ਕਰਿਆ ਆਈ। ਸੱਤੇ ਨੂੰ ਕਿਹਾ ਤਾਂ ਵੀ ਕਰਾ ਲਈ ਤੇ।
ਹੁਣ ਕੱਲ ਨੂੰ ਕਰ ਦੂੰਗਾ।
ਕਰ ਆਈ ਕੱਲ ਨੂੰ ਯਾਰ, ਇੱਕ ਬੰਦਾ ਹੀ ਰਹਿੰਦਾ।
ਬਾਪੂ ਨੂੰ ਲੈ ਕੇ ਜਾਣਾ ਇੱਕ।
ਹੁਣ ਕਰ ਦਿੰਦਾ।
ਨਾ ਨਾ, ਦੇਤਾ ਫਿਰ।
ਹੋਣੇ ਆ, ਕੱਲ ਨੂੰ ਹੋਊਗਾ।
ਠੀਕ ਆ, ਛੱਡ, ਅੱਜ ਬਹੁਤ ਦਿਨਾਂ ਬਾਅਦ ਆਇਆ।
ਵਧੀਆ ਕਰਾ ਲਓ ਜੀ ਤੇ ਸਾਈਨ।
ਕਰਿਆ ਆਇਓ ਸਵੇਰੇ ਬਾਪੂ ਉੱਥੇ, ਇਹਦੇ ਵੀ ਕਰਕੇ ਆਉਣੇ ਆ।
ਕੌਣ ਆਇਆ ਬਹੁਤ ਦਿਨ ਬਾਅਦ?
ਇਹ
ਫੇਰ ਉਹ ਠੰਡਾ ਠੁੰਡਾ ਪਿਲਾ।
ਉਹ ਠੰਡਾ ਪਿਲਾ ਦਿੰਦੇ ਆ, ਤੂੰ ਟੈਨਸ਼ਨ ਕਾਹਦੇ ਲੈਂਦਾ? ਆਇਆ ਤੂੰ ਵੀ ਪੀ ਲੈ। ਆਇਆ। ਆਇਆ।
ਆ ਜਾ।
ਦੇ ਲਾ ਦੱਲੀ। ਆ ਵੀ ਕੱਢ ਦੇਣ ਗਾਡਰ।
ਨਾ, ਇਹ ਫਿਰ ਆਏ ਸਿੱਧੀ ਰਹੂਗਾ ਕਿ ਨਹੀਂ?
ਖੁੱਲਾ।
ਨਾ ਫਿਰ ਆਹ ਗਾਡਰ ਕਿੱਦਾਂ ਖੜੂਗਾ?
ਕੈਂਚੀ ਪਾ ਦੇਣੀ।
ਅੱਛਾ, ਕਈ ਊਂ ਕੈਂਚੀ ਪਾ ਦੇਣੀ ਵੀ ਗਾਡਰ।
ਉਹ ਕੈਂਚੀਆਂ ਪਾਈਆਂ ਵੀਆਂ।
ਆਹੋ, ਅੱਜ ਵਿਚਾਰੇ ਚੱਕ ਦੇਣਾ ਕੈਂਚੀ।
ਉਹ ਵੀ ਚੱਕ ਦੇਣਾ ਤਬਲਾ ਵੀ, ਤਿੰਨ ਕੈਂਚੀਆਂ ਪਾ ਦੇਣੀਆਂ ਦੂਰ ਦੂਰ।
ਠੀਕ ਆ, ਆਹ ਖੁੱਲੀ ਵੀ ਕੱਟ ਦੇਣੀ ਫਿਰ।
ਖੁੱਲੀ ਰੱਖ ਲੈਣੀ, ਰੱਖ ਲੈਣੀ, ਕਦੇ ਡੰਗਰ ਬੰਨ ਹੋ ਜਾਂਦੇ।
ਨਾ, ਡੰਗਰ ਵੀ ਰੇਹ ਪਾਣੀ, ਰੇਹ ਨੂੰ ਰੱਖ ਲੈਂਦਾ।
ਰੇਹ ਰੱਖ ਲਾ, ਉਹ ਡੰਗਰ ਬੰਨ ਲਾ, ਕਦੇ ਲੋੜ ਆ, ਉੱਚੀ ਜਗ੍ਹਾ ਰੇਹ ਰੱਖ ਹੋ ਜਾਂਦਾ।
ਰੇਹ ਵੀ ਰੱਖ ਲੈਂਦਾ। ਸਮਾਨ ਬਹੁਤ ਖਿੱਚਦੀ ਐ ਤਾਂ।
ਬਹੁਤ।
ਖੁੱਲੇ ਦਾ ਬਹੁਤ ਸਮਾਨ ਖਿੱਚਦੀ।
ਤਾਂ ਹੀ ਇੱਕਣਾ ਛੱਡ ਲਈ, ਨਾਲੇ ਊਂ ਵੀ ਕਦੇ ਕੰਮ ਆ ਜਾਂਦੀ ਹੈ, ਢਾਹ ਕੇ ਕਿਆ ਮਿਲਣਾ ਯਾਰ। ਉਹ।
ਨਾ ਨਾ, ਠੀਕ ਹੈ।
ਠੀਕ ਆ।
ਵਧੀਆ ਬਣ ਗਿਆ।
ਉਹਨਾਂ ਕੁ ਫਰਸ਼ ਪਾ ਦੇਣਾ, ਚੂਹੇ ਬਹੁਤ ਖੱਡਾਂ ਕੱਢਦੇ ਆ ਯਾਰ, ਸਮਾਨ ਸਮੂਨ ਰੱਖਣ ਨੂੰ।
ਉਹ ਤਾਂ ਹੈ।
ਉਹ ਫਰਸ਼ ਪਾਉਣਾ, ਤਾਂ ਹੀ ਮੈਂ ਤੈਨੂੰ ਕਿਹਾ ਵੀ ਇੱਕ ਦਿਨ ਵਾਸਤੇ ਬੋਲਾ ਦੇ ਦੀ ਸਾਨੂੰ ਬਸ। ਅਜੇ ਰੈਡੀ ਕਰਿਆ ਵਾ ਸੀ ਕੰਮ, ਸਾਰਾ ਕੁਝ ਕਰਤਾ, ਬਸ ਮਸ਼ੀਨ ਲਿਆ ਕੇ ਪਾਉਣਾ ਹੀ ਆ, 2-4 ਘੰਟੇ 5 ਜਿੰਨਾ।
ਉਹ ਤਾਂ ਉੱਥੇ ਹੀ ਲੱਗ ਜਾਣੀ ਮਸ਼ੀਨ ਤਾਂ।
ਹਾਂ, ਕੋਲੇ।
ਬਸ ਫਿਰ।
ਚਾਰ ਬੰਦੇ ਅਸੀਂ ਹੈਗੇ ਆ।
ਬਸ ਠੀਕ ਹੈ।
ਪੰਜ ਛੇ ਬੰਦੇ ਚਾਹੀਦੇ ਹੁੰਦੇ ਆ।
ਸੁੱਖਾ ਹੀ ਤੇਰੀ ਲੱਗਿਆ ਵਾ ਹੁਣ ਵੀ?
ਹਾਂ। ਕਿੰਨੇ ਅੱਜ ਛੁੱਟੀ ਕਰ ਗਿਆ।
ਕੈ ਦਿਨ ਦਾ ਕੰਮ ਰਹਿੰਦਾ? ਇਹ ਵਾਰ ਟਰੈਕਟਰ ਆਊਗਾ ਹੁਣ?
ਹਾਂ, ਆਹੀ ਇੱਟ ਰਹਿੰਦੀ ਬਸ ਲਾਉਣ ਨੂੰ।
ਬਾਕੀ ਹੋ ਗਿਆ ਨਾ?
ਬਾਕੀ ਹੋ ਗਿਆ, ਇੱਟ ਰਹਿ ਗਈ ਇੱਕ।
ਆਹ ਕੱਚਾ ਰੱਖੂੰਗਾ ਇੰਨਾ?
ਹੈ, ਨਾ ਨਾ, ਸਾਰੀ ਇੱਟ।
ਸਾਰੇ ਪੱਕਾ?
ਉਹ ਸਿਰੇ ਤੱਕ ਉਧਰ ਸਾਰੀ ਇੱਟ। ਆਹ ਦੇ ਇੰਨੀ ਤਾਂ ਇੱਟ ਪਈ ਆ।
ਬਸ ਠੀਕ ਹੈ।
ਆ ਟਾਇਲੇ ਬਥੇਰੀ ਆਪਾਂ ਕੋਲ।
ਵਧੀਆ।
ਸਾਰੇ ਜੇ ਲਾ ਦੇਣੀ ਆ। ਇੱਕ ਦਿਨ ਦਾ ਰਸੋਈ ਦਾ ਕੰਮ ਰਹਿ ਗਿਆ। 5-7 ਦਿਨ ਇਹਨੂੰ ਲੱਗ ਜੂਗੇ ਲੋਕ ਇੱਟ ਨੂੰ, ਟਾਇਲ ਨੂੰ।
ਠੀਕ ਹੈ।
ਆ ਚੱਕਰ।
ਨਾ ਹੁਣ ਮੈਨੂੰ ਐਂ ਦੱਸ ਵੀ 18 ਫੁੱਟ ਟਰੇਲਾ ਆਉਣਾ ਹੈ। ਉਹ ਉੱਥੇ ਜਾ ਕੇ ਲੱਗ ਜਾਏਗਾ ਨਾ ਬੈਗ ਨਾ?
ਨਹੀਂ, ਟਿਕਣਾ ਇੱਥੇ ਤੇ ਮੁੜ ਜਾਣਾ।
ਆਏ।
ਹਾਂ।
ਇੱਥੇ ਤੇ ਐ ਨੇੜੇ ਤੇ ਨਹੀਂ ਮੁੜਨਾ ਪਰ।
ਨਾ, ਇਹਨੂੰ ਕੱਢ ਦੇ ਬੈਕ।
ਨਹੀਂ। ਆਹੋ, ਯਾਰ ਨਿਕਲ ਗਿਆ ਨਾ।
ਆ ਤਾਂ ਨਿਕਲੇ ਜਾਣਾ।
ਉਹ ਇੱਥੇ ਤਾਂ ਉਹ ਜਗ੍ਹਾ ਖਾਲੀ ਆ।
ਉਹ ਵੀ ਖਾਲੀ ਆ।
ਉਹ ਖਾਲੀ ਆ, ਉੱਥੇ ਸਿੱਧਾ ਬੈਕ।
ਉਹ ਨਹੀਂ, ਐਂ ਕਰ, ਐਂ ਨੂੰ ਬੈਕ ਕਰਦੇ ਆ ਪੱਕਾ ਹੀ ਫਰਸ਼ ਨੂੰ।
ਆਹੋ, ਤਾਂ ਵੀ।
ਆ ਸਾਰਾ ਖੁੱਲਾ ਹੋ ਜਾਣਾ ਇਹ ਤਾਂ, ਜੇ ਇੱਟਾਂ ਕਰਕੇ ਲੱਗਦਾ ਤੈਨੂੰ। ਕੋਈ ਚੱਕਰ ਨਹੀਂ, ਐਂ ਟਰਾਲਾ ਆਊਗਾ, ਐਂ ਬੈਕ ਹੋ ਜੂ, ਸਿੱਧਾ ਲਾ ਦੇ, ਉੱਧਰ ਵੀ ਲੱਗ ਜਾਣਾ, ਉਹ ਪਰਲੇ ਛੱਡ ਇੱਕ।
ਆਹੋ।
ਦੱਲੀ ਬੋਲਦਾ ਨਹੀਂ ਖੁੱਲ ਕੇ ਯਾਰ। ਦੱਲੀ, ਤੂੰ ਵੀ ਕੋਈ ਸਲਾਹ ਦੇ ਦੇ।
ਚਾਚੇ ਦੀ ਭਵਿੱਖਬਾਣੀ ਗਲਤ ਹੋ ਗਈ ਪਰ, ਜਿਹੜੀ ਕੌਲੇ ਵਾਲੀ ਕਿਹਾ ਤਾ ਕਿ ਮੈਸਾਂ ਨੇ ਪੀਣਾ ਨਹੀਂ।
ਪਾਣੀ ਪੀਂਦੀਆਂ ਕੌਲੇ ਚ, ਚੁੱਚੇ ਚ ਪੀਂਦੀਆਂ ਹੀ ਨਹੀਂ।
ਕਿਹੜਾ ਲਾਤਾ ਤੈਂ?
ਹਾਂ।
ਕਿਹੜਾ ਏ? ਮੈਂ ਇੱਥੇ ਚੁੰਦੇ ਤੇ ਨਹੀਂ?
ਨਾ।
ਨਾ, ਨਾ ਜੀ।
ਮੈਂ ਕਿਹਾ ਚੁੰਦੀ ਉਹ ਦਰਜ ਬਾਈ।
ਨਾ, ਨਾ।
ਟੂਟੀ ਪਿੱਛੇ ਲਾਤਾ।
ਆ ਦਿਖਾ ਲਾਈ ਵੀ ਆ।
ਅੱਛਾ, ਆਹ ਲਾਤੇ। ਤੇ ਆਪੇ ਪਾਣੀ ਪੀਣਾ ਇਹਨਾਂ ਨੇ।
ਇਹ 'ਚ ਪਾਣੀ ਪੀਂਦੀਆਂ।
ਇਹ ਪਾਣੀ ਪੀਣਾ ਇਹਨਾਂ ਨੇ, ਆਓ ਟੂਟੀ ਛੱਡਣੀ ਹੈ।
ਛੱਡਣੀ ਵੀ ਆਪਣੇ ਆਪ ਆਈ ਜਾਣਾ। ਉਹ ਤਾਂ ਹਲੇ ਸਿਸਟਮ ਕਰਿਆ ਨਹੀਂ ਆਪਣੇ ਆਪ ਵਾਲਾ।
ਅੱਛਾ।
ਹਲੇ ਤਾਂ ਪਾਈਪ ਗੱਲ ਪਾਉਂਦੇ ਆ।
ਹਾਂ।
ਚਵੱਚੇ 'ਚ ਪੀਂਦੀਆਂ ਹੀ ਨਹੀਂ, ਇੱਥੇ ਹੀ ਪੀਂਦੀਆਂ। ਪਾਈਪ ਗੱਲ ਇੱਥੇ ਹੀ ਪਲਾਉਣਾ।
ਵੀ ਹਿਲ ਗਏ ਨਹੀਂ ਵਾਲੇ।
ਹਿਲ ਗਈਆਂ।
ਹਿਲ ਗਈਆਂ ਜੀ, ਪੀਂਦੀਆਂ ਹੀ ਨਹੀਂ ਉਧਰ।
ਬਾਰੀਆਂ ਨਹੀਂ ਆਉਣ ਦਿੰਦੀਆਂ।
ਯਾਨੀ ਪੈਪ ਉੱਥੇ ਲਾ ਲੈਣਾ, ਇੱਧਰ ਪਾਣੀ ਆਣਾ।
ਹਾਂ, ਉੱਥੇ ਲਾਉਣਾ, ਕੱਲ ਨੂੰ ਲਾਉਂਦਾ ਯਾਰ।
ਫਿਰ ਉਸ ਹਿਸਾਬ ਨਾਲ ਜਿੰਨਾ ਚ ਘੁੱਟ ਭਰੂਗਾ ਉਨਾ ਆਈ ਜਾਣਾ।
ਹਾਂ, ਉਹਨਾਂ ਹੀ ਜਾਣਾ ਬਸ।
ਠੀਕ ਹੈ।
ਦੋ ਘੁੱਟ ਭਰ ਲਏ ਜਦੇ ਦੋ ਆ ਜਾਣਾ, ਵੱਧ ਭਰਿਆ ਵੱਧ ਆ ਜਾਣਾ।
ਠੀਕ ਹੈ। ਸਾਰੇ ਨੂੰ ਲਾਤਾ ਹੈ।
ਸਾਰੀਆਂ ਭਰੇ।
ਠੀਕ ਹੈ।
ਅੰਦਰ ਬਾਹਰ ਸਾਰੇ ਪਾਸੇ।
ਠੀਕ ਹੈ, ਸੌਦਾ ਲੋਟ ਹੈ।
ਨਜ਼ਾਰਾ ਬਹੁਤ ਆ।
ਵਧੀਆ ਦੇਖ ਦਿੱਲੀ ਹੈ, ਸੌਦਾ ਲਾ ਲਾ ਤੂੰ ਵੀ। ਇਹ ਫ੍ਰੀ ਤਾਂ ਖੁੱਲਦੀ।
ਇਹ ਤਾਂ ਸਾਲਾ ਫੇਲ ਕਰਕੇ ਉਦੋਂ ਕਹਿੰਦਾ ਫੇਲ ਆ। ਉਹ ਤਾਂ ਨਹੀਂ।
ਤਾਂ ਹੀ ਕਹਿੰਦਾ ਮੈਂ, ਚਾਚੇ ਦੀ ਭਵਿੱਖਬਾਣੀ ਗਲਤ ਹੋ ਗਈ।
ਬੋਲਦਾ ਪਤਾ ਨਹੀਂ ਕਾਹਤੇ ਨਹੀਂ।
ਚੱਲ ਚੱਲ, ਜਾਣਾ ਤਾਂ ਦੁੱਧ ਪਾਉਣ।
ਹਾਂ ਹਾਂ, ਚੱਲ ਚੱਲੀਏ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ ਨੂੰ।
ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।